ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Prince Hirke Wala। ਅੱਜ ਆਪਾਂ ਗੱਲ ਕਰਦੇ ਹਾਂ ਜਿਹੜੀ ਟਰਬੋ ਆਪਾਂ ਫ੍ਰੀ ਦੇ ਵਿੱਚ ਦੇਣੀ ਹੈਗੀ, ਉਹ ਕਿਵੇਂ ਕੀ ਸ਼ਰਤਾਂ ਨੇ ਹਨਾ। ਬਹੁਤ ਦਿਨਾਂ ਦਾ ਲੋਕ ਕਹੀ ਜਾਂਦੇ ਸੀ ਬਈ ਕੋਈ ਗਿਵ ਕਰੋ, ਫਿਰ ਆਪਾਂ ਮਹਿੰਦਰਾ ਦੀ ਟਰਬੋ ਗਿਵ ਕਰਾਂਗੇ। ਕੁਝ ਕੁ ਸ਼ਰਤਾਂ ਨੇ। ਸਾਰਿਆਂ ਤੋਂ ਪਹਿਲਾਂ ਜਿਹੜੀ ਆ ਤੁਸੀਂ ਵੀਡੀਓ ਦੇਖ ਰਹੇ ਹੋ, ਇੱਕ ਮਿੰਟ ਵੀ ਸਕਿੱਪ ਨਹੀਂ ਕਰਨੀ। ਜੇ ਤਾਂ ਆਪਣਾ ਹੁਣ ਅੱਠ ਤੋਂ ਨੌਂ ਮਿੰਟਾਂ ਦੀ ਵੀਡੀਓ ਹੋਊਗੀ, ਆਪਣਾ ਵਾਚ ਟਾਈਮ ਅੱਠ ਤੋਂ ਨੌਂ ਮਿੰਟਾਂ ਦਾ ਹੋਇਆ ਤੇ ਇੱਕ ਲੱਖ ਵਿਊ ਹੋਇਆ, ਤੇ ਇਹੀ ਵੀਡੀਓ ਆਪਾਂ ਫੇਸਬੁੱਕ ਤੇ ਪਾਵਾਂਗੇ। ਇਹੀ ਵੀਡੀਓ ਤੁਸੀਂ ਫੇਸਬੁੱਕ ਤੇ ਵੀ ਜਾ ਕੇ ਪੂਰੀ ਦੇਖ ਲਿਓ, ਸੇਮ ਹੀ ਚੀਜ਼ ਹੋਊਗੀ। ਮੇਰੇ ਬੰਨੇ ਤੁਸੀਂ ਲਾ ਕੇ ਵੀਡੀਓ ਸਾਈਡ ਤੇ ਰੱਖ ਦਿਓ, ਪਰ ਕਿਰਪਾ ਕਰਕੇ ਅੱਠ ਮਿੰਟ ਦੀ ਅੱਠ ਮਿੰਟ ਦੇਖਿਓ, ਫਾਸਟ ਫੋਰਵਰਡ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ, ਕਿਉਂਕਿ ਅੱਠ ਮਿੰਟ ਤੋਂ ਉੱਤੇ ਦੀ ਜੇ ਵੀਡੀਓ ਦੇਖੋਗੇ ਤਾਂ ਉਹਦੇ ਵਿੱਚ ਐਡ ਚੱਲਣਗੇ, ਉਹ ਐਡਸ ਦੀ ਆਪਾਂ ਨੂੰ ਮੈਨੂੰ ਕਮਾਈ ਆਊਗੀ ਹੈ ਨਾ। ਜਦੋਂ ਮੈਨੂੰ ਲੱਗਿਆ ਕਿ ਮੇਰੀ ਟਰਬੋ ਜਿੰਨੀ ਕਮਾਈ ਮੇਰੇ ਕੋਲੇ ਆ ਗਈ ਹੈ ਨਾ, ਕਿਉਂਕਿ ਜੇ ਤੁਸੀਂ ਆਖੋਗੇ ਯਾਰ ਤੈਨੂੰ ਕਮਾਈ ਹੋਊਗੀ, ਮੈਨੂੰ ਕਮਾਈ ਜ਼ਰੂਰ ਹੋਊਗੀ ਨਾ, ਪਰ ਮੈਂ ਇਹਦੀ ਚੀਜ਼ ਵੀ ਫ੍ਰੀ 'ਚ ਦੇ ਰਿਹਾ ਤੁਹਾਨੂੰ ਇਹ ਟਰਬੋ। ਜੇ ਤੁਸੀਂ ਲੈਣੀ ਹੈ ਨਾ, ਇੰਟਰਸਟਿਡ ਹੋ, ਸਾਰਿਆਂ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ, ਤੇ ਜਿਹਨੂੰ ਸ਼ੇਅਰ ਕਰੋਗੇ ਉਹਨੂੰ ਐਂ ਕਹਿ ਦਿਓ ਵੀਰ ਬਣ ਕੇ ਪੂਰੀ ਦੇਖ ਲਈ ਹਨਾ। ਇਹ ਨਾ ਹੋਵੇ ਤੁਸੀਂ ਵੀਡੀਓ ਦੇਖੋ ਨਾ, ਮੇਰੇ ਬੰਨੇ ਤੋਂ ਭਾਵੇਂ ਦੋ ਲੱਖ ਵਿਊ ਆ ਜਾਣ। ਜੇ ਇੰਨੀ ਕੁ ਕਮਾਈ ਆਪਾਂ ਨੂੰ ਪੰਜਾਹ ਹਜ਼ਾਰ ਵਿਊ ਤੇ ਵੀ ਆ ਗਈ ਮੇਰੀ ਜਿੰਨੇ ਦੀ ਟਰਬੋ ਆ, ਮੈਂ ਉਦੋਂ ਵੀ ਦੇ ਦੂੰਗਾ। ਪਰ ਮੈਂ ਐਸਟੀਮੇਟ ਲਾਇਆ ਕਿ ਲੱਖ ਕੁ ਵਿਊ YouTube ਤੇ ਹੋ ਜੇ ਹਨਾ, ਤੇ ਸੱਠ ਸੱਤਰ ਹਜ਼ਾਰ ਵਿਊ Facebook ਤੇ ਹੋ ਜੇ, ਤੇ ਆਪਾਂ ਨਾਲ ਦੀ ਨਾਲ ਟਰਬੋ ਦੇ ਦੇਣੀ ਆ। ਤੇ ਮੈਂ ਆਪਦੇ ਉਹੀ ਪੈਸਿਆਂ ਦੀ ਆਪਦੀ ਨਵੀਂ ਟਰਬੋ ਲਿਆਉਂਗਾ ਵਿੱਚ ਪੈਸੇ ਪਾ ਕੇ। ਹੁਣ ਇਹਦੇ ਵਿੱਚ ਦੋਨਾਂ ਧਿਰਾਂ ਨੂੰ ਇਹੀ ਫਾਇਦਾ, ਦੇਖੋ ਤੁਹਾਡੇ 'ਚ ਇੱਕ ਬੰਦੇ ਨੂੰ ਵਿਊ ਮਤਲਬ ਵੀਡੀਓ ਉਹ ਸੌਰੀ ਵੀਡੀਓ ਕਹਿੰਦਾ ਟਰਬੋ ਮਿਲ ਜੂਗੀ, ਮੈਨੂੰ ਉਹਦੇ ਵੱਟੇ ਪੈਸੇ ਮਿਲ ਜਾਣਗੇ। ਤੇ ਨਹੀਂ ਦੂਜਾ ਫਾਇਦਾ ਮੇਰਾ ਇਹ ਵੀ ਹੈ, ਜੇ ਮੈਂ ਗਿਵ ਨਹੀਂ ਵੀ ਕਰਦਾ ਹਨਾ, ਕਿ ਜਿਹੜੀ ਇਹ ਟਰਬੋ ਇਹ ਮੈਂ ਵਿੱਚ ਕਟਾ ਕੇ ਆਪਦੀ ਨਵੀਂ ਲੈ ਲੂ, ਕਿਉਂਕਿ ਤੁਹਾਨੂੰ ਪਤਾ ਹੀ ਆਪਣੇ ਦਾ ਦੋਸਤ ਮਿੱਤਰ ਹੁੰਦੀ ਨਹੀਂ ਹੈ ਨਾ ਟਰਬੋਆਂ ਵੇਚਣ ਵਾਲੇ, ਤੇ ਜਾਂ ਆਪਣੇ ਜਿਹੜਾ ਕੰਮ ਕੁੰਮ ਕਰਦੇ ਆਪਾਂ ਨੂੰ ਤਾਂ ਐਂ ਲਾ ਲਓ ਕੋਈ ਬਾਹਲੇ ਵਿੱਚ ਪੈਸੇ ਪਾਉਣ ਦੀ ਜ਼ਰੂਰਤ ਨਹੀਂ ਗੀ। ਜੇ ਮੈਂ ਵਿੱਚ ਦਿੰਦਾ ਮੈਨੂੰ ਫੇਰ ਵੀ ਫਾਇਦਾ ਗਾ ਹਨਾ, ਦੋ ਚਾਰ ਹਜ਼ਾਰ ਨਾਲ ਮੇਰੇ ਤਾਂ ਵਧੀਆ ਚੀਜ਼ ਬਣਦੀ ਹੈਗੀ। ਤੇ ਇੱਥੇ ਮੈਨੂੰ ਸਾਰੀ ਲਾਉਣੇ ਪੈਣਗੇ, ਕਿਉਂਕਿ ਜਦੋਂ ਮੈਂ ਟਰਬੋ ਲਾਊਂਗਾ ਉਹਦੀ ਵੀ ਮੈਨੂੰ ਵੀਡੀਓ ਪਾਊਂਗਾ, ਇਨਕਮ ਆ ਹੀ ਜਾਣੀ ਹੈਗੀ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਇਨਕਮ ਦੀ ਤਾਂ। ਪਰ ਇੱਦਾਂ ਸੀਗਾ ਇੱਕ ਆਪਣੀ ਫੈਮਿਲੀ ਬਣੀ ਹੈਗੀ YouTube channel ਦੀ, Facebook ਦੀ, Instagram ਦੀ, ਤੇ ਆਪਾਂ ਕੁਛ ਨਾ ਕੁਛ ਆਪਣੀ ਜਿਹੜੀ ਫੈਮਿਲੀ ਹੈ ਨਾ ਇਹਨਾਂ ਨੂੰ ਵੀ ਦੇਈਏ, ਤਾਂ ਕਰਕੇ ਮੇਰਾ ਇਹੀ ਪਲਾਨ ਆਇਆ ਸੀਗਾ ਦਿਮਾਗ ਦੇ ਵਿੱਚ। ਬਾਕੀ ਮੈਨੂੰ ਲੱਗਦਾ ਇਹ ਆਈਡੀਆ ਵਧੀਆ ਹੀ ਆ ਨਾ ਕਿ ਦੋਨੇ ਪਾਸੇ ਫਾਇਦਾ ਆ ਰਿਹਾ, ਜਿਨ੍ਹਾਂ ਕੋਲ ਟਰਬੋ ਨਹੀਂ ਹੈਗੀ ਉਹਨਾਂ ਨੂੰ ਵੀ। ਮੇਰੇ ਬੰਨੇ ਇੱਕ ਹੋਰ ਗੱਲ ਹੈਗੀ, ਜਦੋਂ ਮੈਂ ਟਰਬੋ ਦੇਤੀ ਉਦੋਂ ਤਾਂ ਮੇਰਾ ਚੈਨਲ ਸਬਸਕ੍ਰਾਈਬ ਹੋਰ ਹੋਣਾ ਚਾਹੀਦਾ, ਲਾਈਕ ਵੀ ਹੋਣੀ ਚਾਹੀਦੀ ਵੀਡੀਓ, ਸ਼ੇਅਰ ਵੀ ਹੋਣੀ ਚਾਹੀਦੀ ਹੈ। ਜਦੋਂ ਮੈਂ ਦੇਤੀ ਮੇਰੇ ਬੰਨੇ ਭਾਵੇਂ ਤੁਸੀਂ ਅਨਸਬਸਕ੍ਰਾਈਬ ਕਰੋ, ਪਰ ਮੈਨੂੰ ਇੱਕ ਵਾਰੀ ਜ਼ਰੂਰ ਦਿਖਾ ਦਿਓ ਕਿ ਹੈ ਨਾ ਸਬਸਕ੍ਰਾਈਬ ਕੀਤਾ ਹੋਇਆ ਹੈਗਾ, ਤੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਫੋਲੋ ਕੀਤਾ ਹੋਇਆ ਹੈਗਾ ਮੈਨੂੰ, ਠੀਕ ਆ। ਇਹ ਮੇਨ ਜਿਹੜੀ ਵਿਊ ਕਾਊਂਟ ਕਰੂੰਗਾ ਮੈਂ YouTube ਤੇ Facebook ਤੇ ਕਰੂੰਗਾ, ਇੰਸਟਾਗ੍ਰਾਮ ਤੇ ਮੇਰੇ ਬੰਨੇ ਕੁਝ ਵੀ ਨਾ ਹੋਵੇ ਉਹ ਆਪਾਂ ਨੂੰ ਕੋਈ ਚੱਕਰ ਨਹੀਂਗਾ। ਤੇ ਫ੍ਰੀ ਦੀ ਟਰਬੋ ਹੈ ਨਾ ਟੈਲ ਦੀ, ਮੈਂ ਤੁਹਾਨੂੰ ਦਿਖਾ ਵੀ ਦਿੰਨਾ ਗਾ।
ਇਹ ਲਗਭਗ ਡੇਢ ਕੁ ਸਾਲ ਚੱਲੀ ਆ, ਕੁਛ ਦਿੱਕਤ ਨਹੀਂ, ਇੱਕ ਪਰਸੈਂਟ ਵੀ ਕੋਈ ਤਕਨੀਕੀ ਖਰਾਬੀ ਨਹੀਂ ਹੈਗੀ, ਠੀਕ ਆ, ਕੋਈ ਮਾੜਾ ਮੋਟਾ ਵੀ ਚੱਕਰ ਨਹੀਂ ਹੈਗਾ, ਕੁਛ ਵੀ ਹੋਵੇ ਵੇਸਟ ਗੇਟ ਵਾਲੀ ਹੈਗੀ, ਵਧੀਆ ਪਰਫੋਰਮੈਂਸ ਦਿੰਦੀ ਹੈ। ਮੈਨੂੰ ਦੋ ਸਾਲ ਹੋ ਗਏ ਲੱਗੀ ਨੂੰ, ਮੈਨੂੰ ਅੱਜ ਤੱਕ ਇਹ ਨਹੀਂ ਫੀਲ ਹੋਣ ਦਿੱਤਾ ਇਹਨੇ ਕਿ ਠੀਕ ਆ, ਨਹੀਂ ਹੈਗੀ ਕੰਮ ਦੀ। ਹਜੇ ਤੱਕ ਮੈਂ ਪੰਪ ਨਹੀਂ ਕਰਾਇਆ ਇਹਦਾ, ਪੰਪ ਦਾ ਆਪ ਹੀ ਤੇਲ ਵਧਾਇਆ, ਫੇਰ ਵੀ ਸੋਹਣੀ ਪਰਫੋਰਮੈਂਸ ਦਿੱਤੀ ਆ। ਸੋਚੋ ਜੇ ਮੈਂ ਪੰਪ ਪੰਪ ਕਰਾਵਾਂ ਤੇ ਫੇਰ ਕਿੱਥੇ ਜਾਊ ਪਰਫੋਰਮੈਂਸ। ਵੈਸੇ ਤਾਂ ਮੇਰਾ ਪਲਾਨ ਹੈ ਨਹੀਂ ਸੀਗਾ, ਪਰ ਮੈਂ ਗਿਵ ਵੇ ਕਰਨਾ ਸੀ। ਹੁਣ ਆਪਾਂ ਇੰਜਨ ਮੋਡੀਫਿਕੇਸ਼ਨ ਦੇ ਰਿਲੇਟਡ ਹੀ ਵੀਡੀਓ ਪਾਉਣੇ ਆ ਜ਼ਿਆਦਾ, ਤਾਂ ਕਰਕੇ ਆਪਾਂ ਕੁਛ ਨਾ ਕੁਛ ਤਾਂ ਯਾਰ ਇਹਦੇ ਰਿਲੇਟਡ ਹੀ ਦੇਵਾਂਗੇ, ਲੋਕ ਦੇਖਦੇ ਆ। ਹੁਣ ਮੈਂ ਤੁਹਾਨੂੰ ਆਖਾਂ ਮੈਂ ਤੁਹਾਨੂੰ ਕੱਟਾ ਗਿਫਟ ਕਰ ਦਿੰਦਾ ਗਾ, ਉਹਦਾ ਹੁਣ ਆਖਣਗੇ ਯਾਰ ਤੂੰ ਗੱਲਾਂ ਤਾਂ ਇੰਜਨ ਦੀਆਂ ਕਰਦਾ, ਕੱਟੇ ਗਿਫਟ ਕਰੀ ਜਾਂਦਾ ਗਾ। ਤਾਂ ਕਰਕੇ ਫਿਰ ਮੈਂ ਕਿਹਾ ਟਰਬੋ ਹੀ ਕਰ ਦਿੰਦੇ ਹਾਂ, ਹੋਰ ਆਪਣੇ ਕੋਲੇ ਸਮਾਨ ਹੈ ਨਾ ਜਿਹੜੀ ਚੀਜ਼ ਹੋਊਗੀ। ਬਾਕੀ ਅੱਗੇ ਜੇ ਤੁਸੀਂ ਵਧੀਆ ਰਿਸਪੌਂਸ ਦੇਵੋਗੇ, ਇਹ ਗੱਲ ਨਹੀਂ ਹੈਗੀ। ਆਹ ਬੇਕਾਰ ਜੀ ਪੁਰਾਣੀ ਟਰਬੋ, ਟਰਬੋ ਬਹੁਤ ਸੋਹਣੀ ਆ, ਸੱਤ ਸੌ ਪਚਵੰਜਾ ਅਰਜਨ 'ਤੇ ਆਉਂਦੀ ਹੁੰਦੀ ਆ ਅਤੇ ਇੰਜਨ ਸੇਮ ਹੁੰਦਾ, ਸਿਰਫ ਸਟ੍ਰੋਕ ਥੋੜ੍ਹੀ ਲੰਮੀ ਹੁੰਦੀ ਆ ਉਹਦੀ। ਲਗਭਗ ਪੰਦਰਾਂ ਐਚ ਪੀ ਅਪ ਕਰ ਦਿੰਦੀ ਇਹ ਟਰਬੋ, ਪੰਦਰਾਂ ਤੋਂ ਵੀਹ ਐਚ ਪੀ ਜੇ ਪੰਪ ਤੁਹਾਡਾ ਸਹੀ ਕੀਤਾ ਹੋਇਆ ਹੈਗਾ। ਅਰਜਨ 'ਤੇ ਤਾਂ ਬੈਟਰੀ ਪਰਫੋਰਮੈਂਸ ਦਿੰਦੀ ਆ। ਜੇ ਤੁਸੀਂ ਕਹਿੰਦੇ ਹੋ ਯਾਰ ਸਾਡੇ ਕੋਲੇ ਅਰਜਨ ਨਹੀਂ ਹੈਗਾ ਨਾ, ਜੌਂਡੀਅਰ ਆ, ਸੋਨਾਲੀਕਾ, ਕੋਈ ਵੀ ਟਰੈਕਟਰ, ਤੁਸੀਂ ਆਹ ਟਰਬੋ ਅਗਲੇ ਨੂੰ ਵੇਚ ਕੇ ਜਿੰਨੇ ਦੀ ਵੀ ਵਿਕੂਗੀ ਆਪਦੇ ਰੁਪਈਏ ਪਾ ਕੇ ਨਵੀਂ ਲੈ ਲਓ, ਭਾਵੇਂ ਇਕੱਲੀ ਟਰਬੋ ਵੇਚ ਕੇ ਰੁਪਈਏ ਰੱਖ ਲਓ, ਤੁਹਾਡਾ ਫਾਇਦਾ ਹੀ ਫਾਇਦਾ ਹੈਗਾ। ਅਤੇ ਜੇ ਤੁਹਾਡਾ ਫਾਇਦਾ ਹੋਊ ਉਹੀ ਮੇਰਾ ਫਾਇਦਾ ਹੋਊ। ਤੁਸੀਂ ਹੋਰ ਦੇਖੋਗੇ ਯਾਰ ਆਪਣੀਆਂ ਵੀਡੀਓ, ਇਹੀ ਕਮਾਈ ਹੁੰਦੀ। ਹੁਣ ਇਹ ਤਾਂ ਹੈ ਨਹੀਂ ਹੈ ਨਾ ਕਿ ਆਪਣਾ ਦਿਲ ਦਰਿਆ ਗਾ, ਆਪਾਂ ਕਹੀ ਜਾਈਏ ਵੀ ਵੰਡ ਦਾਂਗੇ। ਦੇਖੋ ਇੰਨੀ ਕਮਾਈ ਮੈਨੂੰ ਨਾ ਤਾਂ ਅੱਜ ਤੱਕ ਹੋਈ ਆ ਕਿ ਤੁਹਾਨੂੰ ਇੱਕ ਟਰਬੋ ਹੀ ਫਰੀ ਲੈ ਕੇ ਦੇ ਦਾਂ, ਹੈ ਨਾ, ਨਾ ਹੀ ਹੈਗੀ ਇੰਨੀ ਕਮਾਈ ਲੁੱਟ ਆ। ਜਿਹੜੇ ਚੰਗੇ ਫੋਲੋਅਰ ਵਾਲੇ ਬੰਦੇ ਨੇ ਉਹਨਾਂ ਨੂੰ ਜ਼ਰੂਰ ਕਮਾਈ ਹੈਗੀ ਇਹ ਕੰਮ 'ਚ, ਆਪਾਂ ਨੂੰ ਨਹੀਂ ਹੈਗੀ ਤਾਂ ਆਪਾਂ ਸੱਚ ਦੱਸੀ ਜਾਂਦੇ ਹੈਗੇ। ਅਤੇ ਘਰੋਂ ਆਪਾਂ ਲਾ ਕੇ ਐਵੇਂ ਕਹੀਏ ਮੈਂ ਨਹੀਂ ਦਿੰਦਾ, ਹੈ ਨਾ, ਕਿ ਮੈਨੂੰ ਵੀ ਕੋਈ, ਹਰੇਕ ਬੰਦਾ ਆਪਦਾ ਫਾਇਦਾ ਦੇਖਦਾ। ਮੇਰਾ ਇਹ 'ਚ ਫਾਇਦਾ ਇਹੀ ਆ ਕਿ ਮੈਨੂੰ ਵਿਊ ਆਉਣਗੇ, ਪੈਸੇ ਆਉਣਗੇ, ਮੈਂ ਆਪਦੀ ਨਵੀਂ ਲਿਆਉਂਗਾ, ਤੁਹਾਨੂੰ ਦੇ ਦੂੰਗਾ, ਜੇ ਨਹੀਂ ਇਹੀ ਵੇਚੂੰਗਾ, ਠੀਕ ਹੈ ਨਾ। ਹੁਣ ਆਹੀ ਵੀਡੀਓ ਦੀ ਇਨਕਮ ਹੀ ਕੈਲਕੂਲੇਟ ਕਰੂੰਗਾ ਨਾ ਮੈਂ, ਜੇ ਵੀਡੀਓ ਨਾ ਪਾਉਂਦਾ ਤਾਂ ਨਾ ਵਿਕਦੀ, ਮੈਂ ਊਂ ਵੇਚ ਦਿੰਦਾ ਟਰਬੋ। ਮੈਨੂੰ ਵੀ ਇੱਦਾਂ ਕਿ ਚਲੋ ਤੁਹਾਨੂੰ ਵੀ ਕੁਛ ਨਾ ਕੁਛ ਫਾਇਦਾ ਹੋ ਜੂ। ਹੁਣ ਮੈਂ ਤੁਹਾਨੂੰ ਟਰਬੋ ਦਿਖਾ ਦਿੰਦਾ ਗਾ ਕਿਹੜੀ ਹੈਗੀ, ਪਰ ਤੁਸੀਂ ਪਾਰਟ ਨਾ ਸਕਿੱਪ ਕਰਿਓ ਕੋਈ ਵੀ, ਐਵੇਂ ਫਿਰ ਦਿੱਕਤ ਵਾਲੀ ਗੱਲ ਹੋ ਜਾਂਦੀ ਹੈਗੀ ਜੇ ਆਪਾਂ ਸਕਿੱਪ ਸਕੁੱਪ ਕਰ ਦਿੰਦੇ ਹੈਗੇ। ਆਹ ਟਰਬੋ ਆ, ਤੁਸੀਂ ਦੇਖ ਲਓ ਟੈਲ ਦੀ, ਕੋਈ ਇਹਦਾ ਉਹ ਸਿਸਟਮ ਨਹੀਂ ਹੈਗਾ। ਦੇਖੋ ਟਰਬੋ ਉਰੋਂ ਤੱਕ ਦੂੰ, ਆਹ ਚੀਜ਼ ਆਜੂ, ਟਰਬੋ ਆਜੂਗੀ ਅਤੇ ਆਹ ਚੀਜ਼ ਆਜੂ। ਇਹ ਤੋਂ ਬਾਅਦ ਤੁਹਾਨੂੰ ਇੱਕ ਚਲੋ ਪੈਪ ਵੀ ਦੇ, ਪੈਪਾਂ ਚਲੋ ਆਪ ਹੀ ਬਣਾ ਲਿਓ ਤੁਸੀਂ, ਮੇਰੇ ਆ ਕੰਮ ਆਜੂਗੀ ਜਦੋਂ ਮੈਂ ਟਰਬੋ ਬਦਲੀ। ਅਤੇ ਉੱਤੋਂ ਵੀ ਦਿਖਾ ਦਿੰਦਾ ਤੁਹਾਨੂੰ ਟਰਬੋ ਮੈਂ, ਇਹਦਾ ਪਾਰਟ ਨੰਬਰ ਵਗੈਰਾ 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 ਸ਼ੋਅ ਕਰ ਦਿੰਦਾ ਮੈਂ ਕਿੰਨਾ ਪਾਰਟ ਨੰਬਰ ਆ, ਜੇ ਹੁੰਦਾ ਹੋਇਆ ਤਾਂ। ਦੇਖ ਲਓ ਆਹ ਸੀ ਟੈਲ ਦੀ ਆ, ਆ ਲਓ, ਸਕਰੀਨਸ਼ਾਟ ਲੈ ਲਿਓ। ਵੇਸਟ ਗੇਟ ਵਾਲੀ ਟਰਬੋ ਆ ਮੇਰੇ ਬੰਨਿਓ। ਵੇਸਟ ਗੇਟ ਬੰਦ ਕਰੋ, ਚਾਲੂ ਕਰੋ। ਹੁਣ ਤਿੰਨ ਨਟਾਂ ਵਾਲੀ ਕਿਹੜੀ ਕਹਿੰਦਾ ਸੀ ਮੈਂ? ਆਹ ਚੀਜ਼ ਆ, ਇੱਕ, ਦੋ ਤੇ ਇੱਕ ਨਟ ਉਹ ਹੁੰਦਾ। ਚਲੋ ਇਹ ਤਾਂ ਤੁਹਾਡਾ ਤਾਂ ਨਾ ਥੱਲੇ ਬਣ ਜੂ ਸੈਟਿੰਗ। ਬਾਕੀ ਟੈਲ ਦੀਆਂ ਟਰਬੋਆਂ ਬਹੁਤ ਚੰਗੀਆਂ ਹੁੰਦੀਆਂ, ਕੋਈ ਮਾੜੀ ਟਰਬੋ ਨਹੀਂ ਹੁੰਦੀਗੀ। ਜਿਵੇਂ ਜੌਂਡੀਅਰ ਦੇ ਵੀ ਟੈਲ ਦੀ ਆਉਂਦੀ ਆ, ਸਵਰਾਜ ਦੇ ਵੀ ਟੈਲ ਦੀ ਆਉਂਦੀ ਆ, ਕੋਈ ਇਹ ਨਹੀਂ ਹੈਗੀ ਟੈਲ ਦੀ ਟਰਬੋ ਮਾੜੀ ਆ, ਠੀਕ ਆ। ਬਾਕੀ ਆਪਦੀ ਆਪਦੀ ਪਸੰਦ ਹੁੰਦੀ ਹੈ। ਚੰਗਾ ਹੁਣ ਇਹ ਆਰ ਰੇਸ਼ੋ ਇਹਦੀ ਕਿਤੇ ਦਿਖ ਨਹੀਂ ਰਹੀ ਮੈਨੂੰ, ਨਾ ਹੀ ਮੈਂ ਕਦੇ ਗੌਰ ਕੀਤੀ ਐਵੇਂ ਕਹਾਂ, ਠੀਕ ਆ। ਇੱਥੇ ਲਿਖਣੀ ਭੱਠੀ ਦੇ ਦੂਜੇ ਪਾਸੇ ਹੋਊਗੀ ਇਹਦੀ, ਟਰਬੋ ਵਾਲੀ ਭੱਠੀ ਦੇ। ਮੈਂ ਨਾ ਕਦੇ ਟਰਬੋ ਇੰਨੀ ਗੌਰ ਹੀ ਨਹੀਂ ਕੀਤੀ। ਚਲੋ ਆਪਾਂ ਦੂਜਿਆਂ ਦੀਆਂ ਚੀਜ਼ਾਂ 'ਚ ਇੰਟਰਸਟ ਵਾਲਾ ਲੈਂਦੇ ਆ, ਆਪਦੀ ਚੀਜ਼ ਦਾ ਆਪਾਂ ਨੂੰ ਪਤਾ ਨਹੀਂ, ਠੀਕ ਆ। ਬਾਕੀ ਵੀ ਕੰਪਰੈਸਰ ਵਾਲੀ ਸਾਈਡ ਵੀ ਬਹੁਤ ਤਕੜੀ ਲੱਗਦੀ ਆ। ਮੈਨੂੰ ਤਾਂ ਇੰਨਾ ਤੱਕ ਨਹੀਂ ਯਾਦ ਇਹਦੇ ਕਿ ਇਹਦੇ ਪੱਖੇ ਕਿੰਨੇ ਆ, ਕਿੰਨੇ ਫਰਾਂ ਵਾਲੀ ਆ। ਹੁਣ ਜਿਵੇਂ ਦੂਜਿਆਂ ਦੀਆਂ ਟਰਬੋਂ ਦੀ ਆਪਾਂ ਥੋੜ੍ਹੀ ਬਹੁਤ ਨੌਲੇਜ ਰੱਖਦੇ ਹਾਂ, ਕਿਉਂਕਿ ਜਿਹੜੇ ਕੰਮ 'ਚ ਆਪਾਂ ਪੈ ਜਾਈਏ ਉਹ ਕੰਮ ਸਿਰੇ ਲਾ ਕੇ ਹਟਦੇ। ਇਹ ਕੰਮ 'ਚ ਆਪਾਂ ਪਏ ਨਹੀਂ, ਇਹ ਕੰਮ ਆਪਾਂ ਸਿਰੇ ਲਾਈ ਨਹੀਂ ਗਾ, ਠੀਕ ਆ। ਬਾਕੀ ਤੁਸੀਂ ਦੇਖ ਲਿਓ, ਜੇ ਹੁੰਦੇ ਆ ਤਾਂ ਵੈਲ ਐਂਡ ਗੁੱਡ ਆ, ਜੇ ਨਹੀਂ ਹੁੰਦੇ ਆਪਾਂ ਨੂੰ ਫਿਰ ਵੀ ਕੋਈ ਦਿੱਕਤ ਨਹੀਂ, ਆਪਾਂ ਵਿੱਚ ਕਟਾ ਦੇਣੀ ਆ। ਪਰ ਇੱਕ ਟਾਰਗੇਟ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਠੀਕ ਆ। ਜਿਵੇਂ ਹੁਣ ਲੱਖ ਵਿਊ ਤੇ ਪੱਕੇ ਹੋ ਜਾਓਗੇ ਤੁਸੀਂ ਜੇ, ਚਲੋ ਆਪਾਂ ਥੋੜ੍ਹੀ ਬਹੁਤ ਹੋਰ ਸ਼ੋਰਟ ਕਰ ਦਿੰਦੇ ਹਾਂ। ਜੇ ਤੁਸੀਂ ਕਹਿੰਦੇ ਵੀ ਭਰਾਵਾ ਤੂੰ ਵਿਊ ਲੈਣ ਦਾ ਮਾਰਾ ਕਹਿੰਦਾ ਇੰਨੀ ਵਿਊ ਤੈਨੂੰ ਆਉਣੇ ਨਹੀਂ ਤੇ ਤੂੰ ਟਰਬੋ ਸਾਨੂੰ ਦੇਣੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿੱਦੇ ਮੈਨੂੰ ਇਹ ਟਰਬੋ ਦੇ ਪੈਸੇ ਵਸੂਲ ਹੋ ਗਏ ਫੇਸਬੁੱਕ ਤੇ YouTube ਤੋਂ, ਤੇ ਇਹੀ ਵੀਡੀਓ ਦੇ ਥੱਲੋਂ ਜਿਹੜੀ ਦੋਨਾਂ ਪਾਸੇ ਵੀਡੀਓ ਜਾਊਗੀ ਉਹਦੇ ਥੱਲੋਂ ਮੈਂ ਉੱਦਾਂ ਹੀ ਟਰਬੋ ਦੇ ਦੂੰ। ਮੇਰੇ ਮੰਨਿਓ ਆਪਾਂ ਦਸ ਦਿਨਾਂ ਨੂੰ ਆ ਜਾਣ, ਮੇਰੇ ਮੰਨਿਓ ਛੇ ਮਹੀਨਿਆਂ ਨੂੰ ਆ ਜਾਣ, ਮੈਕਸੀਮਮ ਟਾਈਮ ਆਪਾਂ ਛੇ ਮਹੀਨੇ ਹੀ ਰੱਖਾਂਗੇ, ਕਿਉਂਕਿ ਛੇ ਮਹੀਨਿਆਂ ਤੋਂ ਪਹਿਲਾਂ ਮੈਨੂੰ ਕੋਈ ਜ਼ਰੂਰਤ ਨਹੀਂ ਟਰਬੋ ਬਦਲਣ ਦੀ। ਮੈਂ ਵੇਟ ਕਰ ਲਊ ਉਹ ਤੋਂ ਬਾਅਦ, ਕਿਉਂਕਿ ਸਾਡਾ ਸੀਜ਼ਨ ਸ਼ੁਰੂ ਹੋ ਜੂ, ਉਦੋਂ ਆਪਾਂ ਬਦਲਣੀ ਬਦਲਣੀ। ਜੇ ਨਹੀਂ ਵੀ ਹੋਏ ਆਪਾਂ ਕੋਈ ਫੇਰ ਕੈਂਸਲ ਆ ਕਹਾਣੀ। ਤੇ ਬਾਕੀ ਦੇਖ ਲਿਓ, ਹੁੰਦੀ ਹੈ ਤਾਂ ਕਰ ਲਿਓ। ਹੋ ਗਈ ਬੰਦ ਓਏ? ਹਾਂ, ਹੁੰਦੀ ਹੈ ਸ਼ੇਅਰ ਤਾਂ ਕਰ ਲਿਓ ਤੇ ਫੋਲੋ ਫੋਲੋ ਕਰ ਲਿਓ ਫੇਸਬੁੱਕ ਤੇ YouTube ਤੇ, ਦੋਨਾਂ ਦਾ ਲਿੰਕ ਦੇਊਂਗਾ ਮੈਂ। ਫੇਸਬੁੱਕ ਦੀ ਵੀਡੀਓ ਦਾ ਲਿੰਕ ਵੀ ਇਹ YouTube ਦੇ ਥੱਲੇ ਹੋਊ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਮੈਂ YouTube ਦੀ ਵੀਡੀਓ ਦਾ ਲਿੰਕ ਦੇ ਦੂੰਗਾ ਕਮੈਂਟਾਂ ਦੇ ਵਿੱਚ, ਜਰੂਰ ਦੇਖਿਓ। ਧੰਨਵਾਦ ਸਾਰਿਆਂ ਦਾ।